ਸ- ਜਦੋਂ Punjab ਦਾ ਜੋ D G P ਪੇਸ਼ ਹੋ ਕਰਕੇ ਨੈਗੇਟਿਵ ਰਿਪੋਰਟ ਦਿੰਦਾ ਹੈ ਤਾਂ ਉਹਨੂੰ ਉਹਦੇ ਨਾਲ ਸਰਕਾ- ਅ, Punjab ਦਾ ਇਨਵਾਲਵਮੈਂਟ ਹੁੰਦੀ ਹੈ, ਉਹਨਾਂ ਨਾਲ ਸੈਂਟਰ ਸਰਕਾਰ ਦੀ ਕੋਈ ਇਨਵਾਲਵਮੈਂਟ ਨਹੀਂ ਹੁੰਦੀ। ਬਾਦਲ ਪਰਿ- ਪਰਿਵਾਰ ਨੇ ਵੀ ਇਹ ਗੱਲ ਕਹੀ ਸੀਗੀ ਕਿ ਵੀ ਜੇ ਅਗਰ ਜਥੇਦਾਰ ਸਾਹਿਬ Punjab ਵਿੱਚ ਆਉਂਦੇ ਨੇ ਤੇ Punjab ਦਾ ਮਾਹੌਲ ਖਰਾਬ ਹੋਏਗਾ। ਉਹ ਸੇਮ ਉਹੀਓ ਹੀ ਇਹਨਾਂ ਨੇ ਭਗਵੰਤੇ ਨੇ ਬੁੱਚੜ, ਇਹਨੂੰ ਵੀ ਅਸੀਂ ਬੁ- ਬੁੱਚੜ ਦੀ ਕੈਟਾਗਰੀ ਦਿੰਦੇ ਆ। ਇਹ ਨਿਤਾ ਪ੍ਰਤੀ ਉਸ ਭਗਵੰਤ ਮਾਨ ਨੂੰ ਜੋ ਕੁੰਭਕਰਨ ਦੀ ਨੀਂਦ ਸੁੱਤਾ ਹੈ, ਉਹਨੂੰ ਜਗਾਉਣ ਵਾਸਤੇ ਨਿਤਾ ਪ੍ਰਤੀ ਰੋਜ਼ ਉਹਦੇ ਕੋਠੀ ਦੇ ਕੋਲ ਮੁਜ਼ਾਹਰਾ ਕਰਨ ਜਾਂਦੇ ਨੇ, ਪਰ ਪ੍ਰਸ਼ਾਸਨ ਉਹਨਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਰੋਕ ਲੈਂਦੀ ਹੈ ਔਰ ਇਹ ਉਹ ਉੱਥੇ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਔਰ ਅਰਦਾਸ ਕਰਕੇ ਵਾਪਸ ਆ ਜਾਂਦੇ ਨੇ। ਗੁਰੂ ਸਾਹਿਬ ਜ਼ਰੂਰ ਭਗਵੰਤੇ ਬੁੱਚੜ ਨੂੰ ਜਗਾਉਣਗੇ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੈ। ਇਹੋ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਸੁਮੱਤ ਬਖਸ਼ੋ ਤਾਂ ਕਿ ਇਹ ਬੰਦੀ ਸਿੰਘਾਂ ਦੇ ਬਾਰੇ ਕੋਈ ਗੱਲ ਕਰ ਸਕਣ। ਨਹੀਂ ਜੀ, ਇਹ ਇਹਨਾਂ ਨੂੰ ਕੋਈ ਸ਼ਾਂਤੀ ਦੀ ਫਿਕਰ ਨਹੀਂ ਹੈ। ਜੇ ਸ਼ਾਂਤੀ ਦੀ ਫਿਕਰ ਹੁੰਦੀ ਤੇ ਇਹਨਾਂ ਨੇ ਕੋਈ ਨਾ ਕੋਈ ਜ਼ਰੂਰ ਹੱਲ ਕੱਢਣਾ ਸੀ ਤੇ ਇਹ ਆਪਣੀ ਕੁਰਸੀ ਦੇ ਭੁੱਖੇ ਨੇ।